ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਦਲਜੀਤ ਦਾ ਨਾਂ ਇਕੱਲਾ ਪੰਜਾਬ ਵਿੱਚ ਨਹੀਂ, ਬਾਲੀਵੁੱਡ 'ਚ ਨਹੀਂ, ਹੁਣ ਸਗੋਂ hollywood 'ਚ ਪੂਰਾ ਗੂੰਜਦਾ ਹੈ। ਦਲਜੀਤ ਵੱਲੋਂ ਕੱਲ੍ਹ vancouver ਵਿੱਚ ਇੱਕ ਸ਼ੋਅ ਲਗਾਇਆ ਗਿਆ, ਜੋ ਕਿ ਪੂਰਾ ਹਾਊਸਫੁੱਲ ਸੀ। ਦਲਜੀਤ ਵੱਲੋਂ ਇੱਕ ਬੱਚੇ ਨੂੰ ਆਪਣੀ ਜੈਕਟ ਦਿੱਤੀ ਗਈ ਤੇ ਕਿਹਾ, ਫੋਟੋ ਖਿੱਚ ਲੈ ਮੇਰੀ ਤੇ ਦਿਖਾ ਦੀ ਬਾਲੀਵੁੱਡ ਨੂੰ। ਇਸ ਤੋਂ ਬਾਅਦ ਇੱਕ ਗੋਰੇ ਨੇ ਵੀ ਦਲਜੀਤ ਨੂੰ ਸਨਮਾਨਿਤ ਕੀਤਾ। ਤੁਸੀਂ ਇਸ ਵੀਡੀਓ ਵਿੱਚ ਦੇਖੋ ਕੀ ਕੀ ਹੋਇਆ।
ਲੈ ਵੀ ਮੇਰੀ ਫੋਟੋ ਖਿੱਚ ਲੈ ਵਧੀਆ ਜੀ ਤੇ ਦਿਖਾ ਦੇ ਬਾਲੀਵੁੱਡ ਵਾਲਿਆਂ ਨੂੰ।
Chris, I'm the general manager here at the stadium.
Thank you. Thank you, sir. Thanks for having us.
The largest ever Punjabi show outside of India. Here for you.
Thank you. Appreciate it. Appreciate it. Appreciate it.